जी, ठीक रहा समय।
हाँ, हाँ, ਸਾਰਾ ਦੱਸ ਰਿਹਾ।
तो आगे कारोबार में थोड़ा पैर बढ़ाओ, मारता नहीं मारा।
ਅੱਛਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਤੁਹਾਨੂੰ ਕੱਲ੍ਹ ਦੱਸਿਆ ਤਾ ਵਲੌਗ ਮਾ ਬਾਈ, 2,4-D की स्प्रे लेके आए थे। तो सवेर के हो रहे भाई, टाइम 11 बज रहे हैं। तो ਪੰਪ ਚੱਕ ਕੇ ਆ ਗਏ, ਆਪਣਾ ਦੇਸੀ ਪੰਪ ਚੱਲਦਾ ਇਸ ਵਕਤ, ਡੋਲਾਂ ਡੋਲਾਂ ਮਾਰਨੀਆਂ। ਮੈਂ ਚੱਲ ਕਰ ਆਵਾਂ, ਕਿਉਂਕਿ ਅੱਜ ਧੁੱਪ ਵੀ ਚੜ੍ਹ ਰਹੀ ਆ, ਓਸ ਊਸ ਕੁਛ ਵੀ ਨਹੀਂ ਰਹੀ ਬਾਈ, ਬਿਲਕੁਲ ਸਾਫ਼ ਮੌਸਮ ਆ। ਮੈਂ ਕਿਹਾ ਚੱਲ ਕੰਮ ਨਿਬੇੜ ਕੇ ਆਵਾਂ ਪਰਾਂ, ਜਿਹੜਾ ਕੰਮ ਨਿਬੜ ਜਾ ਅੱਛੀ ਬਾਤ ਆ, ਨਹੀਂ ਬੜਾ ਬੜਾ ਹੋ ਜਾਏਗਾ, ਫੇਰ ਸਾਲਾ ਮਾਰਨਾ ਔਖਾ ਹੋ ਜਾਏਗਾ। ਫਿਰ ਤਾਂ ਰਾਉਂਡ ਅਪ ਕੰਮ ਕਰਾਇਆ। ਇਹ ਵੀ ਨਹੀਂ ਹੋਇਆ ਯਾਰ, ਵਿੱਚ ਵਿੱਚ ਮੈਂ ਡੋਲਾਂ ਕੇ ਹੋ ਰਿਹਾ, ਰਾਉਂਡ ਅਪ ਕਰ ਨਹੀਂ ਸਕਦੇ ਹੈ, ਨਹੀਂ ਉਹ ਸਾਰਾ ਖਰਾਬ ਹੋ ਜਾਏਗਾ ਬਾਈ। ਬਾਕੀ ਨਜ਼ਾਰਾ ਆ ਰਿਹਾ ਤੇ ਸਵਾਦ ਆਵਾ ਕੰਮ ਕਰਨੇ ਕਾ ਵੀ। ਚਲੋ ਕਰਾਂ ਸਪਰੇ, ਫਿਰ ਮਿਲਾਂਗੇ ਤੁਹਾਨੂੰ। तो भाई पानी स्टोर करेगा, फायदा होगा, लाइट है नहीं थी। ਮੈਂ ਕਿਹਾ ਚੱਲ ਠੀਕ ਆ, ਡੱਬਾ ਲੈ ਆਇਆ ਗੈਲ। ਮੈਂ ਕਿਹਾ ਲੈ ਉਰੇ ਤੇ ਭਰੀ ਜਾਵਾਂਗੇ ਪੰਪ, ਨਹੀਂ ਦੇਖੀ ਜਾਂਦੇ, ਕਿਆ ਕਰਾਂ ਕਿਆ ਨਾ। ਜਿਸ ਨੁਕਸਾਨ ਵੀ ਆ, ਜਿਸ ਤਰ੍ਹਾਂ ਕਹਦੇ ਕਰਾਂ, सिक्के के दो पहलू ਹੋਵਾਂ ਬਾਈ, ਜਿਸ ਚੀਜ਼ ਕੇ ਨੁਕਸਾਨ ਵੀ ਆ, ਫਾਇਦੇ ਵੀ ਹੋਵਾਂ ਕੋਈ ਨਾ ਕੋਈ, ਠੀਕ ਨਹੀਂ? ਚਲੋ। ਲਓ ਮਿੱਤਰੋ, ਟਾਈਮ ਤੋਂ ਲੱਗਿਆ, ਮਿਹਨਤ ਵੀ ਜਗ੍ਹਾ ਭਾਈ, ਮੋਢੇ ਦੁਖਣ ਲੱਗ ਜਾਣ ਭਰ ਭਰ ਕੇ ਸਾਲੇ ਪੰਪ 25-30 ਕਿਲੋ। ਚਲੋ, ਇਹ ਆਈ ਵੀ ਸਫਾਈ ਹੋ ਜਾਏਗੀ ਡੋਲਾਂ ਕੀ, ਨਹੀਂ ਕਬਾੜ ਦਾ ਚੜਿਆ ਬੁਰਾ ਲਗਾ ਯਾਰ, ਅਗਲਾ ਬੰਦਾ ਵੀ ਦੇਖ ਕੇ ਕਿਆ ਕਹਾ, ਔਰ ਊਂ ਵੀ ਫਸਲ ਨੂੰ ਤੈਨੂੰ ਪਤਾ ਮਾਰ ਹੀ ਆ। ਔਰ ਆਪ ਜੀ ਕਰਾਇਆ ਡੋਲਾਂ ਸੀ ਗੰਦੀ ਦੇਖ ਕੇ ਨਾ, ਨਹੀਂ ਤਾਂ ਮੇਰੇ ਸਾਲਾ ਯਾਦ ਨਹੀਂ ਰਿਹਾ ਰਾਉਂਡ ਅਪ ਕੇ ਨਾ ਦੋ ਪੰਪ ਲਿਆਣੇ ਦੇ। ਆਪਣੇ ਉਰਾ ਇੱਕ ਬੰਦੇ ਨੇ ਨਾ, ਉਹ ਰਾਮਨਗਰ ਦਾ ਬੰਦਾ, ਉਹਨਾਂ ਸਪਰੇ ਪਹਿਲਾਂ ਹੀ ਕਰਦੀ ਡੋਲਾਂ ਪਰ ਰਾਉਂਡ ਅਪ ਮਾਰਦੀ, ਜਿਸ ਤਰ੍ਹਾਂ ਆਪਾਂ ਜੀਰੀ ਕੀ ਮਾਰਾਂ, ਸਾਲੀ ਡੋਲਾਂ ਪੂਰੀ ਪੀਲੀ ਪੜੀ ਆ, ਨਜ਼ਾਰਾ ਆ ਰਿਹਾ। ਮੇਰੇ ਯਾਦ ਨਹੀਂ ਰਿਹਾ, ਜੇ ਸਾਲੇ ਪਹਿਲਾਂ ਹੀ ਕਰੇ ਹੁੰਦੇ ਨਾ ਦੋ ਪੰਪ ਰਾਉਂਡ ਵਾਲੇ, ਨਜ਼ਾਰਾ ਆ ਜਾਂਦਾ ਗੱਲ ਕਾ। ਬਾਕੀ ਚਲਾਂ, ਇਹ ਥੋੜਾ ਜਿਹਾ ਰਾਜਪੁਰਾ ਵੀ ਜਾਣਾ, ਟਰੈਕਟਰ ਲੇਗਾ, ਨਹਾਵਾਂ ਧੋਵਾਂਗੇ, ਤਿਆਰ ਹੋਵਾਂਗੇ, ਫਿਰ ਜਾਵਾਂਗੇ ਟਰੈਕਟਰ ਲੇਗਾ। ਟਰੈਕਟਰ ਹੀ ਧੋਣਾ ਪੜੇਗਾ, ਟਰੈਕਟਰ ਥੋੜਾ ਜਿਹਾ ਗੰਦਾ ਹੋ ਰਿਹਾ, ਦੇਖ ਲੈਂਗੇ, ਟਾਈਮ ਲੱਗਾ ਪਾਣੀ ਮਾਰ ਲੈਂਗੇ। ਨਹੀਂ ਠੰਡ ਮਾ ਸਾਲਾ ਦਿਲ ਨਹੀਂ ਕਰਦਾ, ਕਿਉਂਕਿ ਪਰਾ ਠੰਡਾ ਪਾਣੀ ਆਵਾ ਬਿਲਕੁਲ ਟੁੰਟੀ ਮਾ, ਨਹਾਣੇ ਵਾਲਾ ਤਾਂ ਗਰਮ ਪਾਣੀ ਹੋਵਾ, ਤੁਹਾਨੂੰ ਪਤਾ ਗੀਜ਼ਰ ਮਾ, ਪਰ ਨਹੀਂ, ਟਰੈਕਟਰ ਟਰੂਕਟਰ ਧੋਣੇ ਵਾਸਤੇ ਬਿਲਕੁਲ ਠੰਡਾ ਪਾਣੀ ਆਵਾ। ਬਾਕੀ ਚਲਾਂ ਬਾਈ, ਉਧਰ ਬੀਮ ਬੰਧਣ ਲੱਗ ਰਹੇ ਆ, ਲੈਂਟਰ ਪੜਨੇ ਵਾਲਾ ਹੀ ਆ ਇੱਕ ਅੱਧੇ ਦਿਨ ਮਾ। ਲਓ ਮਿੱਤਰੋ, ਟਰੈਕਟਰ ਕੱਢ ਕੇ ਬਾਹਰ ਲਾ ਦਈਏ। ਦੇਖੋ ਗੰਦਾ ਹੋਇਆ ਪੜਾ ਜਮੀ, ਬੁਰਾ ਹਾਲ ਹੋ ਰਿਹਾ ਤਾ। ਮੈਂ ਕਿਹਾ ਧੋ ਦੇ ਇਸ ਨੂੰ ਯਾਰ, अच्छा नहीं लगता। ਦੇਖੀ।
ਇੱਕ ਚੀਜ਼ ਬਾਈ ਉਰੀ ਪੜੀ ਰਹਾ, ਬਟੂਆ। ਬਾਕੀ ਆਪਾਂ ਵੀ ਚੇਂਜ ਵੇਂਜ ਕਰ ਲਿਆ ਬਾਈ ਸਿਸਟਮ ਸਾਰਾ। Tractor ਦੇਖੋ ਚਮਕ ਗਿਆ ਹੈ। ਪਰਸ ਗਿਰ ਗਿਆ ਵੀਡੀਓ ਕੇ ਚੱਕਰ ਮਾ। ਦੇਖੀ ਭਰਾ, इसमें तो सारी मोह माया यार। ਬਾਕੀ ਬਾਈ ਕੱਪੜੇ ਪਾ ਲਈਏ ਮੋਟੇ ਸੇ ਚੰਗੀ ਤਰ੍ਹਾਂ ਨਾ, ਜਾਕਟ ਜੂਕਟ ਪਾ ਲਈ, ਕਿਉਂਕਿ ਯਾਰ ਨਾ ਤੁਹਾਨੂੰ ਪਤਾ ਹੀ ਆ ਫਿਰ ਠੰਡ ਬਹੁਤ ਵਾ ਬਾਈ। ਕਿਉਂਕਿ ਮੋਟਰਸਾਈਕਲ ਗੱਡੀ ਮਾ ਪਤਾ ਨਹੀਂ ਲੱਗਦਾ ਹੈ, ਗੱਡੀ ਮਾ ਤਾਂ ਗਰਮੀ ਲਗਾ, ਏਸੀ ਲਾਣੇ ਪੜਾ, ਬਟ Tractor ਔਰ ਮੋਟਰਸਾਈਕਲ ਪਾ ਤਾਂ ਬਹੁਤ ਧੁੱਪ ਲਗਾ, ਧੁੱਪ ਵਗੈਰਾ ਠੰਡ ਬਹੁਤ ਲਗਾ ਬਾਈ। ਧੁੱਪ ਕੀ ਯਾਦ ਆ ਰਹੀ ਆ। ਬਾਕੀ ਚਲਾਂ ਬਾਈ, ਲੈ ਕੇ ਮਾਲਕ ਕਾ ਨਾਮ। ਦੇਖੋ ਧੁੱਪ ਮਾ ਚਮਕ ਰਹੀ ਸਾਲੀ ਤਾਰਾਂ, ਉਲਟੀ ਚਮਕ ਰਹੀਆਂ, ਦੇਖ ਲਓ, ਇੰਨਾ ਫਰਕ ਆ। ਬਾਕੀ ਧੋ ਸਮਾਰ ਕੇ ਰੱਖਿਆ ਹੋਇਆ ਤਾਂ ਯਾਰ ਵਧੀਆ ਹੀ ਲਗਾ ਚੀਜ਼, ਨਹੀਂ ਤਾਂ ਔਖਾ ਹੀ ਆ। ਉਹ ਆ ਨੀਰਜ, ਘੁਮਾ ਲਿਆਵਾਂ ਤੈਨੂੰ, ਜਿੰਦਾ ਨਹੀਂ ਹੈ? ਚੱਲ ਆ ਜਾ। ਪਾ ਲੈ, ਪਾ ਲੈ, ਕੋਟੀ ਪਾ ਲੈ, ਠੰਡ। ਮੈਟਰ ਉਧਰ ਹੀ ਲਾ ਦੇਂਗੇ ਆਪਾਂ ਜੋੜ ਕਾ। ਪਾ ਲੈ ਤੂੰ ਕੋਟੀ, ਖੜ ਜਾਊਂ ਮੈਂ 5 ਮਿੰਟ। ਬੰਦਾ ਗੈਲ ਜ਼ਰੂਰੀ ਹੈ ਯਾਰ, ਮੈਂ ਜੋ ਨਾ ਨਹੀਂ ਕਰਦੇ, ਪਰ ਬੰਦੇ ਮਾਰੇ ਐਸੇ ਆ ਬਾਈ। ਇੱਕ ਬੋਲ ਵਾ ਤਿਆਰ ਦੇਖ ਲਿਆ, ਅਗਲਾ ਕਹੀਂ ਜਾ ਰਿਹਾ ਤਾਂ ਮੈਂ ਚਲਾ, ਕਹਿੰਦਾ ਚੱਲ ਕੋਟੀ ਪਾ ਲੈ, ਮੈਂ ਕਿਹਾ ਠੀਕ ਆ ਬਾਈ। ਕੋਈ ਚੱਕਰ ਹੀ ਨਹੀਂ, ਪਰਵਾਹ ਨਹੀਂ ਬੰਦੇ ਨੂੰ ਮਾਰਨ ਨੂੰ। ਉਹ ਨਹੀਂ ਆਇਆ ਵੀ ਯਾਰ ਘਰਾਂ ਪੁੱਛਾਂ ਨਹੀਂ ਪੁੱਛਾਂ, ਉਹ ਨਹੀਂ ਆਇਆ ਕੰਮ ਆਪਣਾ। ਇਹਨੂੰ ਪਤਾ ਜੇ ਤੈਨੂੰ ਕਹਿ ਦੇ ਮੋਨੀ ਗੈਲ ਜਾ ਰਹੇ ਆ, ਫਿਰ ਚਾਹ ਮਰਜ਼ੀ ਲੈ ਜਾਓ, ਇਨਕੇ ਘਰ ਕੇ ਵੀ ਨਹੀਂ ਕਹਿਣੇ ਕਿ ਵੀ ਕਿਉਂ ਗਿਆ, ਕਿਆ ਚੱਕਰ ਆ। ਰਿਕਾਰਡ ਆਪਣਾ ਵਧੀਆ ਬਾਈ। ਮੈਂ ਵੀ ਘੱਟੋ ਘੱਟ 5-7 ਸਾਲ ਹੋ ਗਏ ਹੋਣੇ ਨਾਦੀਆ ਬੈਲ ਦੇਖੇ ਨੂੰ, ਅੱਜ ਦੇਖਿਆ ਨਾਦੀਆ ਬੈਲ। ਉਹ ਖੜ ਜਾ, ਤੂੰ ਦੇਗਾ ਲੈ ਕੇ ਜਾਈਏ ਯਾਰ। ਬਹੁਤ ਦਿਨ ਬਾਅਦ ਦੇਖਿਆ, ਪਹਿਲਾਂ ਤਾਂ ਯਾਰ ਦਿੰਦੇ ਰਹੇ ਕਰਾਂ ਦੇ ਵਿਚਾਰਿਆਂ ਨੂੰ। ਦੁਬਾਰਾ ਕਿਆ ਕਰਦਾ?
बता रहा था। खुश है बाबा जी, ठीक रहेगा समय।
ਹਾਂ ਹਾਂ, ਸਾਰਾ ਦੱਸ ਰਿਹਾ।
होगा कारोबार में, थोड़ा पैर बढ़ाओ, मारता नहीं मारा।
ਅੱਛਾ।
अच्छे होवांगे काम बाबा जी।
ਉਹ ਪਹਿਲਾਂ ਬਹੁਤ ਆਏ ਕਰਾਂ, ਦੇਖੇ ਕਰਾਂ ਦੇ, ਜਦ ਨਹੀਂ ਕਹੇ ਕਰਾਂ ਦੇ, ਪੜ੍ਹਾਈ ਮੈਂ ਪਾਸ ਹੋਵਾਂਗੇ। ਠੀਕ ਆ ਜੀ, ਚਲੋ।
ठीक रहांगे बाबा जी।
ਹਾਂ ਹਾਂ, ਇਹ ਤਾਂ ਠੀਕ ਹੋ। 10ਵੀਂ ਮਾ।
बाबा जी।
ਉਹ ਬਹੁਤ ਦਿਨ ਬਾਅਦ ਦੇਖੇ ਯਾਰ, ਇਹ ਤਾਂ ਨਾਦੀਆ।
लड्डू खिलावांगे खुशी के।
हाँ हाँ, कह रहा हाँ।
झूठ तो नहीं कह रहे?
कह रहा ना, झूठ नहीं कहंदा, कह रहा मैं। चल बढ़िया यार, कहाँ रहे करा इब?
इंगल कर रखा शंभू डेरा।
अच्छा अच्छा, चलो बढ़िया यार, बहुत दिनों बाद आए थे हम तो, है ना, गाँव में।
हाँ।
चलो अच्छी बात।
इंगल कर जा, फिर हिमाचल साइड घूम जाऊँ ज्यादा कर, शिमला, रोहड़ू।
अच्छा।
अच्छा, पटियाला जाऊंगा काली माता मंदिर पर।
ठीक है, ठीक।
उसने बाबा ने मंगवा रखा शिवरात्रि पर हर साल ये नंदी।
ठीक है, ठीक है। चलो।
ये निशानी है इसकी।
अच्छा, ये चीज़ है?
हाँ जी।
अच्छा।
मारता नहीं है वैसे।
अच्छा। ठीक है, चलो बढ़िया, अच्छी बात है यार।
हाँ जी, हाँ। करो जा भगवान सबका टाइम पास।
हाँ, चलो ठीक है बाबा जी।
अच्छा जी महाराज।
ਬਹੁਤ ਦਿਨਾਂ ਬਾਅਦ ਦੇਖੋ, ਘੱਟੋ ਘੱਟ 7-8 ਸਾਲ ਬਾਅਦ ਬਾਈ।
मास्टर ने कहा थी जाऊंगी।
ਬਾਈ, ਆਪਣੇ ਪਿੰਡ ਤੇ ਨਿਕਲਦੀ ਆ, ਇੱਕ ਹੋਰ ਸਟਾਪ ਆਪਣਾ, ਵਹਾਂ ਜਾਣਾ ਪਹਿਲਾਂ ਰਾਮਨਗਰ, ਵਿਸ਼ਾਲ ਕੇ ਪਿੰਡ ਮਾ। लो भाई, विशाल तो कहीं गया होया, Tractor का काम कराण गया होया। वो सामने इसका घर है नहीं। और मैंने फोन करता, मैं किधर आ? कह रहा मैं तो बाहर हाँ कहीं। मैं कहा ठीक है वीरे।
ਲਓ ਮਿੱਤਰੋ, ਰਾਜਪੁਰਾ ਦਾ ਆ ਗਏ। ਪਿੰਡ ਦੇ ਆਂਦਿਆਂ ਨੂੰ ਉਰੇ ਤੱਕ ਟਾਈਮ ਲੱਗਿਆ ਸਿਰਫ 21 ਮਿੰਟ। ਇਹ 15-20 ਕਿਲੋਮੀਟਰ ਪੜ ਜਾ ਬਾਈ। ਔਰ ਯੋ ਨਾ ਪੁਲ ਬਣ ਰਿਹਾ ਰਾਜਪੁਰਾ ਬਾਈ, ਮੇਨ ਹਾਈਵੇ ਵਾ। ਔਰ ਉਰਾ ਮੈਨੂੰ ਇਹ ਪੁਲ ਕ੍ਰੋਸ ਕਰਦੇ ਕਰਦੇ, ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ ਹੈ, 15 ਮਿੰਟ ਉਰਾ ਲੱਗ ਜਾਣਗੇ। ਇੰਨਾ ਜਾਮ ਹੋਆ ਨਾ ਉਰਾ, ਇੱਕ ਤਾਂ ਰੋਡ ਬੰਦ ਹੋਣੇ ਕਰਕੇ ਜਾਮ ਲੱਗ ਰਿਹਾ ਉਰਾ, ਕਿਉਂ ਟ੍ਰੈਫਿਕ ਸਾਰੀ ਘੁੰਮ ਘੁਮਾ ਕੇ ਰਾਜਪੁਰਾ ਵੜ ਜਾਇਆ। ਪਤਾ ਨਹੀਂ ਕਦ ਬਣਾ ਕਦ ਨਹੀਂ, ਪਰ ਸਹੂਲਤ ਬਹੁਤ ਹੋ ਜਾਏਗੀ। ਜਿੱਦਣ ਇਹ ਪੁਲ ਬਣ ਗਿਆ ਨਾ, ਸਾਰੀ ਟ੍ਰੈਫਿਕ ਖਤਮ ਹੋ ਜਾਏਗੀ ਉਰਾ। ਚਲੋ, ਆਪਣੇ ਕੰਨੀ ਤੋਂ ਕੋਸ਼ਿਸ਼ ਕਰੋ ਰਹੇ ਅਗਲੇ, ਜਿੰਨੀ ਜਲਦੀ ਹੋ ਸਕਾ। ਜਾਂਦੇ ਹੋਏ ਤਾਂ ਫਿਰ ਵੀ ਠੀਕ ਆ, ਆਂਦੇ ਹੋਏ ਤੁਹਾਨੂੰ ਦਿਖਾਊਂਗਾ ਕਿਆ ਹਾਲ ਹੋਗਾ ਉੱਧਰ, ਕਿਉਂਕਿ ਉੱਧਰ ਨੂੰ ਨਾ ਬਨੂੜ ਚੰਡੀਗੜ੍ਹ ਨੂੰ ਰੋਡ ਜਾ ਆ, ਪਰ ਆ ਜ਼ਿਆਦਾ ਟਾਈਮ ਲਗਾ ਉਸ ਤੇ ਵੀ। ਮਿੱਟੀ ਮੁੱਟੀ ਪੜ ਰਹੀ ਆ, ਚੰਗਾ ਬਣਾਵਾਂਗੇ ਪੁਲ। ਮਿੱਤਰੋ, ਇੱਕ ਮੀਟਿੰਗ ਜੇ ਅਟੈਂਡ ਕਰਨੀ ਤੀ, ਕਰ ਲਈ, ਇਬ ਜਾ ਰਹੇ ਵਾਪਸ ਘਰਾਂ ਨੂੰ ਬਾਈ। ਰੋਡ ਸਾਈਡ ਜਾ ਰਹੇ ਹਾਂ ਕਿਉਂਕਿ ਇਸ ਵਾਰ ਚੜ੍ਹਨਾ ਪੜਾਗਾ ਬਾਈ ਪਟਿਆਲਾ ਰੋਡ ਪਰ, ਬਾਈਪਾਸ ਪਰ ਹੋਗਾ। ਲਓ ਮਿੱਤਰੋ, ਗਾਂਵ ਆ ਗਏ। ਬਾਕੀ ਤੇਲ ਵਾਲੀ ਸੂਈ ਆ ਗਈ ਪੀਲੇ ਪਾ, ਤੇਲ ਵੀ ਪਵਾ ਲੂੰਗਾ, ਨਹੀਂ ਫੇਰ ਆਣਾ ਪੜੇਗਾ ਪੈਟਰੋਲ ਪੰਪ ਪਾ। ਰਾਤ ਬਰਾਤ ਕਿਆ ਪਤਾ ਕਹਾਂ ਜਾਣਾ ਪੜ ਜਾ। ਇੱਥੇ ਵਿਹਲੇ ਹੀ ਆ, 10 ਮਿੰਟ ਲੱਗਣੇ ਆ।
ਸਾਲਾ UPI ਪੰਗਾ ਹੀ ਪਵਾ ਦਿਆ ਬਾਈ। ਨਾ ਤਾਂ ਜੇਬ ਮੈਂ ਪੈਸੇ, ਮੈਂ ਪਰਸ तो है था जेब में, पैसे नहीं आए थे, मैं पर्स में पैसे बहुत घੱਟ रखूँ आया। और साला ने इब तो इब UPI हो नहीं रहा था। चल न्यू है था, कार्ड आया था मेरे पास, वहाँ कार्ड वाली मशीन दे दे, कह रहा वाईफाई लग रहा, वाईफाई अटैच कर ले। बस शुक्र चल। नहीं साला इस तरह औखा ही हो जा है। बंदा क्या करा क्या ना करा। मेरे हिसाब से तो पहला UPI कर दे, गूगल पे कर दे, फिर तेल पवावा, जे ऐसी सिचुएशन हुआ, नहीं तेल ना पवावा भाई, औखा हो जा, कहाँ से ले आवा इसमें। बाकी मित्रों आ गए घरां। यार आज की वीडियो यहीं समाप्त करां भाई। वीडियो ਵਧੀਆ ਲੱਗੇ अपना चैनल सब्सक्राइब कर लो, लाइक कमेंट शेयर कर दो मित्रों। Thank you.